ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਬੱਬਰਾਂ ਦਾ ਇਤਿਹਾਸ, ਕਿ ਕਿਵੇਂ ਉਹਨਾਂ ਨੇ ਜ਼ਾਲਮ ਸਰਕਾਰਾਂ ਨਾਲ ਮੱਥਾ ਲਾਇਆ ਔਰ ਜ਼ਾਲਮ ਸਰਕਾਰ ਨੂੰ ਜੜ੍ਹੋਂ ਪੁੱਟਣ ਲਈ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ ਔਰ ਆਉਣ ਵਾਲੀ ਨੌਜਵਾਨੀ ਲਈ ਪ੍ਰੇਰਨਾ ਸਰੋਤ ਬਣੇ, ਔਰ ਕਿਵੇਂ ਉਹਨਾਂ ਨੇ ਗਰੀਲਾ ਯੁੱਧ ਨੀਤੀ ਅਪਣਾਈ ਔਰ ਕਿਵੇਂ ਭਾਜੜਾਂ ਪਾਈਆਂ ਜੋ ਅੰਗਰੇਜ਼ੀ ਸਰਕਾਰ ਨੂੰ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਲੜੀਵਾਰ ਇਤਿਹਾਸ ਜੋੜਨ ਲਈ ਸਾਡੇ ਚੈਨਲ ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਅੱਗੇ ਅਧਿਆਇ ਸ਼ੁਰੂ ਕਰਦੇ ਹਾਂ। ਜਿਵੇਂ ਕੁਦਰਤ ਦਾ ਅਸੂਲ ਹੈ ਕਿ ਸਮੁੰਦਰ ਵਿੱਚ ਤੂਫਾਨ ਦੇ ਆਉਣ ਤੋਂ ਕੋਈ ਤਿੰਨ ਘੰਟੇ ਪਹਿਲਾਂ ਸਮੁੰਦਰ ਬਿਲਕੁਲ ਸ਼ਾਂਤ ਹੋ ਜਾਂਦਾ ਹੈ, ਕੋਈ ਵੱਡੀ ਛੱਲ ਨਹੀਂ ਉੱਠਦੀ। ਹਨੇਰੀ ਜਾਂ ਝੱਖੜ ਨੇ ਆਉਣਾ ਹੋਵੇ ਤਾਂ ਹਵਾ ਰੁਕ ਜਾਂਦੀ ਹੈ ਤੇ ਘੁੱਟ ਹੋ ਜਾਂਦਾ ਹੈ। ਸਿਆਣੇ ਉਸ ਸ਼ਾਂਤੀ ਜਾਂ ਘੁੱਟ ਤੋਂ ਖਿਆਲ ਕਰ ਲੈਂਦੇ ਹਨ ਕਿ ਜ਼ਰੂਰ ਕੋਈ ਵੱਡੀ ਹਨੇਰੀ ਜਾਂ ਅਸ਼ਾਂਤੀ ਆਏਗੀ, ਪਰ ਮੂਰਖ ਨਹੀਂ ਸਮਝਦੇ। ਠੀਕ ਤਿਵੇਂ ਸ਼ਾਮੇ ਅਮਲੀ ਦੇ ਕਬਜ਼ੇ ਆ ਜਾਣ ਤੇ ਮੰਗੋ ਦਾ ਦਿਲ ਦਿਮਾਗ ਸ਼ਾਂਤ ਹੋ ਗਿਆ, ਪਰ ਪ੍ਰਤੀਤ ਹੋਇਆ ਬਿਲਕੁਲ ਠੰਡਾ ਤੇ ਜੰਮਿਆ ਹੋਇਆ ਬਰਫ਼ ਵਾਂਗ। ਡਾਕੂਆਂ ਪਾਸ ਉਹ ਰੋਈ ਤੇ ਤਰਲੇ ਕੀਤੇ ਕਿ ਉਸ ਨੂੰ ਛੱਡ ਦਿੱਤਾ ਜਾਏ। ਸਭ ਤੋਂ ਵੱਡਾ ਦੁੱਖ ਉਸ ਨੂੰ ਨਿਹਾਲੋ ਦਾ ਸੀ, ਪਰ ਜਿਉਂ ਹੀ ਉਸ ਨੂੰ ਰਾਤ ਦੇ ਹਨੇਰੇ ਵਿੱਚ ਇੱਕ ਖੂਹ ਤੇ ਲਿਜਾ ਕੇ ਸ਼ਾਮੇ ਅਮਲੀ ਦੇ ਹਵਾਲੇ ਕੀਤਾ, ਉਸ ਨੇ ਸ਼ਾਮੇ ਦੀ ਬਦਸੂਰਤ ਦੇਖੀ ਤਾਂ ਇੱਕਦਮ ਚੁੱਪ ਹੋ ਗਈ, ਜਿਵੇਂ ਉਸ ਦੇ ਜੋਸ਼ ਲਹੂ ਦੇ ਉਬਾਲੇ ਨੂੰ ਸਮਝ ਲੈ ਕਿ ਜਾਦੂ ਸ਼ਕਤੀ ਨੇ ਕੀਲ ਲਿਆ ਸੀ। ਲੈ ਬਈ ਅਮਲੀਆ, ਅਸੀਂ ਤੇਰੀ ਗੱਲ ਪੂਰੀ ਕਰ ਦਿੱਤੀ, ਹੁਣ ਤੂੰ ਜਾਣ ਤੇ ਇਹ ਜਾਣੇ। ਇਹ ਆਖ ਕੇ ਵਰਿਆਮ ਸਿੰਘ ਨੇ ਮੰਗੋ ਨੂੰ ਅਮਲੀ ਦੇ ਹਵਾਲੇ ਕਰ ਦਿੱਤਾ ਤੇ ਆਪ ਤੁਰਦੇ ਬਣੇ। ਮੰਗੋ ਹੈਰਾਨੀ ਨਾਲ ਦੋਹਾਂ ਨੂੰ ਦੇਖਦੀ ਹੋਈ ਚੁੱਪ ਖਲੋਤੀ ਰਹੀ। ਉਹਦੀਆਂ ਅੱਖਾਂ ਵਿੱਚ ਅੱਥਰੂ ਸੁੱਕ ਗਏ, ਬੁੱਲ੍ਹ ਖੁਸ਼ਕੀ ਨਾਲ ਮੀਟੇ ਰਹੇ। ਦਿਲੋਂ ਉੱਠ ਕੇ ਗਰਮ ਜਿਹੀ ਹਵਾ ਉਹਦੇ ਦਿਮਾਗ ਨੂੰ ਚੜ੍ਹ ਗਈ। ਵਰਿਆਮ ਸਿੰਘ ਚਲਿਆ ਗਿਆ, ਉਹਦੇ ਸਾਥੀ ਉਸਦੇ ਨਾਲ ਚਲੇ ਗਏ, ਨਿਹਾਲੋ ਨੂੰ ਨਾਲ ਲੈ ਗਏ। ਖੂਹ ਤੇ ਰਹਿ ਗਏ ਸਿਰਫ ਸ਼ਾਮਾ ਅਮਲੀ, ਉਸਦਾ ਰਿਸ਼ਤੇਦਾਰ ਦਿਆਲਾ ਅੱਧਖੜ ਉਮਰ ਦਾ ਹੰਢਿਆ ਹੋਇਆ ਵੈਲੀ ਚੋਰ ਅਤੇ ਮੰਗੋ ਜਾਂ ਰਾਤ ਦੇ ਜਾਦੂਈਲੇ ਰੁੱਖ ਤੇ ਬੁੱਢਾ ਬੋਹੜ ਜਿਸ ਦੇ ਹੇਠ ਧੁੱਪ ਹਨੇਰਾ ਘੁੱਪ ਹਨੇਰਾ ਸੀ, ਜਿਸ ਦੀਆਂ ਖੌੜਾਂ ਤੇ ਟਾਹਣੀਆਂ ਵਿੱਚ ਪੰਛੀ ਲੁਕੇ ਬੈਠੇ ਸਨ। ਹਨੇਰਾ ਹੀ ਹਨੇਰਾ, ਚੌਗਿਰਦੇ ਮੌਤ ਵਰਗੀ ਚੁੱਪ। ਆਓ ਕੋਠੇ ਵਿੱਚ ਬੈਠੋ, ਮੰਜੇ ਹਨ, ਦਿਆਲੇ ਨੇ ਸ਼ਾਮੇ ਅਮਲੀ ਨੂੰ ਆਖਿਆ ਤੇ ਨਾਲ ਹੀ ਉਸ ਨੇ ਡਾਂਗ ਨਾਲ ਛਵੀ ਨੂੰ ਛਣਕਾਇਆ, ਸ਼ਾਇਦ ਮੰਗੋ ਨੂੰ ਜਤਾਉਣ ਲਈ ਕਿ ਜੇ ਉਹ ਉਰਾਂ ਪਰਾਂ ਕੀਤਾ ਤਾਂ ਛਵੀ ਨਾਲ ਉਸ ਦਾ ਕੰਮ ਪੂਰਾ ਕੀਤਾ ਜਾਣਾ ਸੀ।
"ਚੱਲ," ਸ਼ਾਮੇ ਨੇ ਮੰਗੋ ਨੂੰ ਆਖਿਆ। ਉਹ ਚੁੱਪ-ਚਾਪ ਤੁਰ ਪਈ ਸੀ। ਸਾਰੇ ਕੋਠੇ ਵਿੱਚ ਚਲੇ ਗਏ। ਖੁੱਲ੍ਹਾ ਤੇ ਨੀਵਾਂ ਕੋਠਾ ਸੀ। ਦਿਆਲੇ ਨੇ ਦੀਵਾ ਜਗਾਇਆ। ਦੀਵਾ ਤੇ ਡੱਬੀ ਉੱਥੇ ਹੀ ਪਏ ਰਹਿੰਦੇ ਸਨ, ਕਿਉਂਕਿ ਦਿਆਲਾ ਬਹੁਤਾ ਖੂਹ 'ਤੇ ਹੀ ਪਿਆ ਰਹਿੰਦਾ ਸੀ। ਕੋਠਾ ਕੀ ਸੀ, ਜਿਸ ਵਿੱਚ ਡੰਗਰ ਬੰਨ੍ਹ ਕੇ ਤੂੜੀ ਪੱਠਾ ਰੱਖ ਕੇ ਵੀ ਤਿੰਨ ਚਾਰ ਮੰਜੀਆਂ ਡੱਠ ਸਕਦੀਆਂ ਸਨ। ਵਿੰਗੀਆਂ ਟੇਢੀਆਂ ਬੇਰੀਆਂ ਕਿੱਕਰਾਂ ਦੀਆਂ ਲੱਕੜੀਆਂ ਕੰਧਾਂ ਉੱਪਰ ਰੱਖ ਕੇ ਕਾਨਿਆਂ ਉੱਪਰ ਮਿੱਟੀ ਪਾਈ ਹੋਈ ਸੀ। ਛੱਤ ਧੁਆਖੀ ਹੋਈ ਸੀ, ਕਿਉਂਕਿ ਦਿਆਲਾ ਚਾਹ ਅੰਦਰ ਰੱਖੇ ਇੱਟਾਂ ਦੇ ਚੁੱਲ੍ਹੇ 'ਤੇ ਕਾਲੀ ਤੇ ਕੰਢੇ ਟੁੱਟੇ ਵਾਲੀ ਪਿੱਤਲ ਦੀ ਪਤੀਲੀ ਵਿੱਚ ਬਣਾਇਆ ਕਰਦਾ ਸੀ। ਉਹ ਪਤੀਲੀ, ਦੋ ਗਲਾਸਾਂ ਤੇ ਤਿੰਨ ਕੁ ਕੌਲੀਆਂ ਅਣਮਾਂਜੀਆਂ ਚੁੱਲ੍ਹੇ ਦੇ ਲਾਗੇ ਹੀ ਪਈਆਂ ਸਨ। ਕੂੜ ਨੂੰ ਵਿਰਲੇ ਫੱਟਿਆਂ ਦਾ ਦਰਵਾਜ਼ਾ ਸੀ। ਦੀਵੇ ਦੀ ਲੋਅ ਵਿੱਚ ਮੰਗੋ ਨੂੰ ਦੋਹਾਂ ਦੀਆਂ ਸ਼ਕਲਾਂ ਡਰਾਉਣੀਆਂ ਲੱਗੀਆਂ। ਉਹ ਉਹਨਾਂ ਵੱਲ ਅੱਖਾਂ ਪਾੜ-ਪਾੜ ਕੇ ਦੇਖਦੀ ਰਹੀ। ਸ਼ਾਮਾ ਕੋਈ ਜਵਾਨ ਨਹੀਂ ਸੀ। ਉਹ ਪੰਜਾਹ ਸਾਲਾਂ ਦੇ ਲਗਭਗ ਹੋਵੇਗਾ। ਅਫ਼ੀਮ, ਪੋਸਤ, ਭੰਗ ਤੇ ਸ਼ਰਾਬ ਵਰਗਿਆਂ ਨਸ਼ਿਆਂ ਨਸ਼ਿਆਂ ਨੇ ਉਸਦੇ ਲੰਮੇ ਸਰੀਰ ਨੂੰ ਕੋਝਾ ਬਣਾ ਦਿੱਤਾ ਸੀ। ਕਤਰੀ ਹੋਈ ਦਾੜ੍ਹੀ ਨੂੰ ਖਜ਼ਾਬ ਲਾ ਕਾਲਾ ਕੀਤਾ ਹੋਇਆ ਸੀ। ਅੰਦਰ ਵੜੀਆਂ ਅੱਖਾਂ ਵਿੱਚ ਕਾਲਾ ਸੁਰਮਾ ਪਾਇਆ ਹੋਇਆ ਸੀ। ਹੜਬਾਂ ਨਿਕਲੀਆਂ ਹੋਈਆਂ ਸਨ। ਲੱਕ ਵਿੱਚ ਵੀ ਥੋੜ੍ਹਾ ਜਿਹਾ ਕੁੱਬ ਸੀ। ਪਰ ਉਹ ਆਪਣੇ ਆਪ ਨੂੰ ਜਵਾਨ ਗੱਭਰੂ ਸਮਝਦਾ ਸੀ ਤੇ ਰੰਗੀਲਾ ਬਣਦਾ ਸੀ। ਮੰਗੋ ਉਹਨੂੰ ਘਿਰਣਾ ਕਰਦੀ ਸੀ। ਉਹਦੀ ਸ਼ਕਲ ਨਹੀਂ ਦੇਖਣਾ ਚਾਹੁੰਦੀ। ਕਈ ਵਾਰ ਦੁਰਕਾਰ ਚੁੱਕੀ, ਮੰਦੀਆਂ ਗਾਲ੍ਹਾਂ ਦੇ ਚੁੱਕੀ, ਪਰ ਉਹ ਪਿੱਛਾ ਨਹੀਂ ਸੀ ਛੱਡਦਾ। ਉਸ ਵੱਲ ਵੇਖਦਿਆਂ ਮੰਗੋ ਦੇ ਕੰਨਾਂ ਵਿੱਚ ਉਹ ਬੋਲ ਗੂੰਜ ਉੱਠੇ, ਜਿਹੜੇ ਉਸ ਰਾਤ ਤੋਂ ਅੱਠ ਦਿਨ ਪਹਿਲਾਂ ਬਾਹਰੋਂ ਆਉਂਦੀ ਮੰਗੋ ਨੂੰ ਇਕੱਲੀ ਦੇਖ ਕੇ ਸ਼ਾਮੇ ਨੇ ਬੋਲੇ ਸੀ, "ਮੰਗੋ, ਕਰ ਲੈ ਤੰਗ, ਮਾਰ ਲੈ ਜੁੱਤੀਆਂ, ਪਰ ਯਾਦ ਰੱਖ, ਇੱਕ ਦਿਨ ਮੈਂ ਜ਼ਰੂਰ ਤੈਨੂੰ ਆਪਣੇ ਘਰ ਵਸਾਉਣਾ ਏ, ਭਾਵੇਂ ਕੈਦ ਕਿਉਂ ਨਾ ਕੱਟਣੀ ਪਵੇ।" "ਚੱਲ ਕੁੱਤਿਆ, ਭੌਂਕਿਆ ਭੌਂਕਿਆ ਨਾ ਕਰ," ਆਖ ਕੇ ਧੜਕਦੇ ਦਿਲ ਨਾਲ ਕਾਹਲੀ ਪੈਰ ਪੁੱਟਦੀ ਹੋਈ ਮੰਗੋ ਪਿੰਡ ਆ ਵੜੀ ਸੀ। ਉਸ ਨੂੰ ਸਾਰੀ ਰਾਤ ਨੀਂਦ ਨਹੀਂ ਸੀ ਆਈ। ਉਹਦੇ ਹਿਰਦੇ ਵਿੱਚ ਅਨੋਖੀ ਲੜਾਈ ਸ਼ੁਰੂ ਹੋ ਗਈ। ਉਹ ਇਹ ਸੋਚਦੀ ਰਹੀ ਕਿ ਕਿਵੇਂ ਉਸ ਕੋਲੋਂ ਪਿੱਛਾ ਛੁਡਾਏ। ਮੰਗੋ ਮੰਜੇ 'ਤੇ ਬੈਠ ਗਈ। ਦਿਆਲਾ ਪਿੰਡ ਨੂੰ ਚਲਾ ਗਿਆ। ਉਸ ਨੇ ਕੁਝ ਲਿਆਉਣਾ ਸੀ। ਮੰਗੋ ਹੁਣ ਪਿੰਡੋਂ ਆ ਗਈ। "ਗੁੱਸਾ ਛੱਡ, ਮੈਂ ਤੇਰਾ ਆਸ਼ਿਕ ਹਾਂ, ਮਜਨੂੰ ਵਰਗਾ। ਖੁਸ਼ੀ ਨਾਲ ਮੇਰੇ ਘਰ ਬਹਿ ਜਾ। ਚਾਰ ਦਿਨ ਸੁੱਖ ਦੇ ਕੱਢ ਲੈ," ਸ਼ਾਮੇ ਨੇ ਆਖਿਆ। ਮੰਗੋ ਚੁੱਪ ਰਹੀ। ਸ਼ਾਮਾ ਉਸਦੇ ਲਾਗੇ ਹੋਇਆ, ਮੋਢੇ 'ਤੇ ਹੱਥ ਰੱਖਣ ਲੱਗਾ ਤਾਂ ਮੰਗੋ ਨੇ ਰੋਕਿਆ। ਹੌਲੀ ਜਿਹੀ ਬੋਲੀ, "ਮੈਨੂੰ ਹੱਥ ਨਾ ਲਾ, ਮੇਰੇ ਕਾਲਜੇ ਵਿੱਚ ਵਲ ਪੈ ਰਹੇ ਹਨ। ਢਿੱਡ ਪੀੜ ਹੋ ਰਹੀ ਹੈ, ਕਿਤੇ ਕੁਝ ਹੋ ਨਾ ਜਾਏ। ਜਿਹੜੀ ਕਰਤੂਤ ਤੂੰ ਕੀਤੀ ਹੈ ਨਾ, ਸੋ ਚੰਗੀ ਕੀਤੀ। ਮੇਰੇ ਝਾਟੇ ਖੇਹ ਪਾ ਦਿੱਤੀ, ਜੱਗ ਵਿੱਚ ਨਾਂ ਨਸ਼ਟ ਕਰ ਦਿੱਤਾ। ਹੁਣ ਜਾਨ ਨਾ ਲੈ।" ਇਹ ਸੁਣ ਕੇ ਮੂਰਖ ਅਮਲੀ ਖੁਸ਼ ਹੋ ਗਿਆ। ਉਸ ਦੀਆਂ ਅੱਖਾਂ ਚਮਕੀਆਂ, ਸੁੱਕੇ ਬੁੱਲ੍ਹ ਮੁਸਕਰਾਏ ਤੇ ਵਰਾਛਾਂ ਖੁੱਲ੍ਹੀਆਂ।
ਮੈਂ ਜਾਨ ਕਿਉਂ ਲੈਣੀ ਐ ਸੁੱਖੀ ਸਾਂਦੀ? ਤੇਰਾ ਤਾਂ ਹੱਥ ਬੱਧੀ ਗੁਲਾਮ ਰਹਾਂਗਾ। ਤੂੰ ਮੇਰੇ ਦਿਲ ਦੀ ਹਾਲਤ ਨਹੀਂ ਜਾਣਦੀ। ਮੈਂ ਤਾਂ। ਸ਼ਾਮਾ ਅਮਲੀ ਬੋਲਿਆ। ਉਹ ਤਾਂ ਕਾਮ-ਵਾਸ਼ਨਾ ਦਾ ਪੁਤਲਾ ਸੀ। ਕਾਮ-ਵਾਸ਼ਨਾ ਉਸਦੇ ਤਨ ਨੂੰ ਅੱਗ ਲਾਈ ਜਾਂਦੀ ਸੀ ਤੇ ਉਹ ਸਿਰ ਤੋਂ ਪੈਰਾਂ ਤੱਕ ਬਲਣ ਲੱਗਾ ਸੀ। ਇੱਕ ਰਾਤ, ਦੂਸਰੇ ਖੂਹ, ਤੀਸਰੀ ਮੰਗੋ ਉਸ ਕੋਲ ਇਕੱਲੀ। ਆਪਣੇ ਪਿੰਡੋਂ ਦੂਰ। ਫਿਰ ਭਲਾ ਉਹ ਕਿਵੇਂ ਰੋਕਦਾ? ਉਹ ਤਾਂ ਭੁੱਖੇ ਬਘਿਆੜ ਵਾਂਗ ਮੰਗੋ ਦੇ ਸਰੀਰ ਨੂੰ ਖਾ ਜਾਣਾ ਚਾਹੁੰਦਾ ਸੀ। ਉਸਦੇ ਹੱਥ ਅੱਗੇ ਵਧੇ, ਲੰਮੇ ਸਮੇਂ ਦੀਆਂ ਠੰਢਾਂ ਵਿੱਚ ਝੁਰੜੇ ਹੋਏ ਹੱਥ ਲੱਕੜਾਂ ਵਰਗੇ। "ਮੰਗੋ, ਕੱਲ੍ਹ ਮੈਂ ਤੇਰੇ 'ਤੇ ਚਾਦਰ ਪਾਵਾਂਗਾ। ਥੋੜ੍ਹੇ ਦਿਨ ਬਾਹਰ ਰਹਿ ਕੇ ਘਰ ਮੁੜ ਚੱਲਾਂਗੇ। ਲੋਕੀਂ ਕੀ ਆਖ ਲੈਣਗੇ? ਹੁਣ ਤਾਂ ਜੋ ਹੋਣਾ ਸੀ ਹੋ ਗਿਆ।" ਸ਼ਾਮਾ ਅਮਲੀ ਬੋਲੀ ਗਿਆ ਤੇ ਮੰਗੋ ਦੇ ਲਾਗੇ ਹੁੰਦਾ ਗਿਆ। ਉਹ ਖੂਹ ਤੇ ਪਿੰਡੋਂ ਦੂਰ ਸੀ। ਸਮਾਂ ਰਾਤ ਦਾ ਸੀ। ਉਸਨੂੰ ਡਰ ਕੀ? ਉਹ ਖੂਹ ਤਾਂ ਉਸਦੇ ਯਾਰ ਦਿਆਲੇ ਦਾ ਸੀ। ਰੱਬ ਨੇ ਤੀਵੀਂ ਦਾ ਦਿਲ ਬਣਾਉਣ ਲੱਗਿਆਂ ਕਈ ਗੁਪਤ ਵਿਸ਼ੇਸ਼ਤਾਈਆਂ ਰੱਖੀਆਂ ਹਨ। ਅੱਜ ਤੱਕ ਕੋਈ ਵਿਗਿਆਨਕ ਭੇਤ ਨਹੀਂ ਪਾ ਸਕਿਆ। ਤੀਵੀਂ ਮੋਮ ਵਾਂਗ ਨਰਮ ਵੀ ਹੈ ਤੇ ਪੱਥਰ ਵਾਂਗ ਕਰੜੀ। ਦਇਆ ਦੀ ਪੁਤਲੀ ਤੇ ਤਤਕਾਲ ਵੀ ਹੈ। ਧਰਮ ਦੀ ਦੇਵੀ ਵੀ ਹੈ ਤੇ ਸ਼ੈਤਾਨ ਦੀ ਭੈਣ ਵੀ। ਡਰਾਕਲ ਵੀ ਤੇ ਚੰਡਕਾ ਵੀ। ਕਿਹੜੇ ਸਮੇਂ ਕੀ ਬਣ ਜਾਂਦੀ ਹੈ, ਇਹ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ। ਇੱਛਰਾਂ ਵਾਂਗ ਪੁੱਤਰ ਬਦਲੇ ਅੰਨ੍ਹੀ ਵੀ ਹੋ ਸਕਦੀ ਹੈ ਤੇ ਪੂਰਨ ਵਰਗਾ ਧਰਮੀ ਪੁੱਤਰ ਛੱਡ ਕੇ ਘਰੋਂ ਵੀ ਨਿਕਲ ਸਕਦੀ ਹੈ। ਮੰਗੋ ਦੇ ਦਿਲ-ਦਿਮਾਗ਼ ਦੀ ਹਾਲਤ ਨੂੰ ਸ਼ਾਮਾ ਨਹੀਂ ਸੀ ਸਮਝਦਾ, ਨਾ ਸਮਝ ਹੀ ਸਕਦਾ ਸੀ। ਉਹ ਤਾਂ ਕਾਮ-ਵਾਸ਼ਨਾ ਦੀ ਜਵਾਲਾ ਨਾਲ ਸੜ ਰਿਹਾ ਸੀ। ਮੰਗੋ ਦੇ ਤਨ ਨੂੰ ਚੱਬ ਜਾਣਾ ਚਾਹੁੰਦਾ ਸੀ। ਮੰਗੋ ਚੁੱਪ ਸੀ। ਉਹ ਅਡੋਲ ਸੀ। ਇਸ ਕਰਕੇ ਨਹੀਂ ਕਿ ਉਹ ਡਰ ਗਈ ਸੀ, ਸਗੋਂ ਉਸਦੇ ਅੰਦਰ ਗੁੱਸੇ ਤੇ ਬਦਲੇ ਦੀ ਅੱਗ ਹੌਲੀ-ਹੌਲੀ ਮਘ ਕੇ ਇੱਕ ਭਾਂਬੜ ਦਾ ਰੂਪ ਧਾਰਨ ਕਰ ਰਹੀ ਸੀ। ਉਹ ਸ਼ਾਮੇ ਵੱਲ ਦੇਖੀ ਜਾਂਦੀ, ਉਸ ਦੀਆਂ ਗੱਲਾਂ ਸੁਣੀ ਜਾਂਦੀ ਸੀ, ਜਿਹੜੀਆਂ ਉਸਨੂੰ ਸੁਣਨੀਆਂ ਨਹੀਂ ਸਨ ਚਾਹੀਦੀਆਂ। ਸ਼ਾਮਾ ਇਸ ਭੈਅ ਨਾਲ ਵਿਆਕੁਲ ਸੀ ਕਿ ਦਿਨ ਨਾ ਚੜ੍ਹ ਜਾਏ। ਦਿਨ ਚੜ੍ਹੇ ਕੀ ਪਤਾ ਕੀ ਹੋਣਾ ਸੀ ਤੇ ਉਹ ਰਾਤ ਹੀ ਤਾਂ ਉਸ ਵਾਸਤੇ ਕੀਮਤੀ ਸੀ। ਮੰਗੋ ਉੱਤੇ ਉਸਦਾ ਕਬਜ਼ਾ ਸੀ। ਸ਼ਾਮਾ ਆਪਣੇ ਅਸਲੀ ਰੂਪ ਵਿੱਚ ਪ੍ਰਗਟ ਹੋ ਗਿਆ। ਉਸਨੇ ਮੰਗੋ ਦੀ ਬਾਂਹ ਫੜੀ। ਮੰਗੋ ਨੇ ਮਹਿਸੂਸ ਕੀਤਾ, ਉਸਦੀ ਬਾਂਹ ਫੜੀ ਗਈ ਹੈ, ਉਸੇ ਤਰ੍ਹਾਂ ਜਿਵੇਂ ਸੱਪਣੀ ਨਾਗਣ ਅਨੁਭਵ ਕਰਦੀ ਹੈ ਕਿ ਕਿਸੇ ਨੇ ਉਸਦੇ ਤਨ ਨੂੰ ਛੂਹਿਆ ਹੈ ਤੇ ਉਹ ਜ਼ਹਿਰੀਲਾ ਡੰਗ ਮਾਰੇ। ਮੰਗੋ ਨੇ ਇੱਕ ਵਾਰ ਬਲਦੀਆਂ ਅੱਖਾਂ ਨਾਲ ਸ਼ਾਮੇ ਵੱਲ ਦੇਖਿਆ। ਮੰਦੇ ਵਿਚਾਰ ਨਾਲ ਬਾਂਹ ਦੇ ਫੜਨ, ਛੂਹਣ 'ਤੇ ਉਸਦੇ ਤਨ-ਮਨ ਵਿੱਚ ਅੱਗ ਬਲ ਉੱਠੀ। ਵਾਸਨਾ ਦੀ ਨਹੀਂ, ਕ੍ਰੋਧ ਦੀ, ਜਿਸਦੇ ਪਿੱਛੇ ਸੱਤ, ਧਰਮ, ਅਣਖ ਤੇ ਇਸਤਰੀ ਸਵੈ-ਸਤਿਕਾਰ ਦਾ ਬਲ ਸੀ। "ਮੇਰੀ ਬਾਂਹ ਛੱਡ ਦੇ, ਇਹ ਚੰਗਾ ਏ। ਚੁੱਪ ਕਰਕੇ ਰਾਤ ਕੱਟ ਲੈ, ਅੱਜ ਦੀ ਰਾਤ।"
ਇਹ ਆਖ ਕੇ ਮੰਗੋ ਨੇ ਸੱਜੇ ਹੱਥ ਦੀ ਮੁੱਕੀ ਅਮਲੀ ਦੇ ਉਸ ਗੁੱਟ 'ਤੇ ਮਾਰੀ, ਜਿਸ ਹੱਥ ਨਾਲ ਉਸ ਨੇ ਮੰਗੋ ਦੇ ਖੱਬੇ ਹੱਥ ਨੂੰ ਕੁੱਟਿਆ ਸੀ ਤੇ ਆਪਣੇ ਵੱਲ ਖਿੱਚਣ ਲੱਗਾ ਸੀ। ਬਾਹਰ ਖੜਕਾ ਹੋਇਆ, ਕਿਸੇ ਖੰਘਣ ਦੀ ਆਵਾਜ਼ ਆਈ। ਸ਼ਾਮੇ ਨੇ ਹੱਥ ਛੱਡ ਦਿੱਤਾ। ਉਹ ਚੁੱਪ ਹੋ ਕੇ ਬਾਹਰ ਦੀ ਵੌੜ ਲੈਣ ਲੱਗਾ। ਫਿਰ ਖੰਘੂਰਾ ਵੱਜਿਆ ਤੇ ਪੈਰਾਂ ਦਾ ਖੜਾਕ ਹੋਇਆ। ਬਾਹਰ ਹਨੇਰਾ ਸੀ ਤੇ ਅੰਦਰ ਚਾਨਣ। ਖਿੜਕੇ ਢੁੱਕੇ ਸਨ। "ਕੋਈ ਆਇਆ," ਮੰਗੋ ਨੇ ਉੱਚੀ ਆਵਾਜ਼ ਵਿੱਚ ਆਖਿਆ। ਉਹ ਤਾਂ ਨੱਸ ਕੇ ਬਾਹਰ ਜਾਣਾ ਚਾਹੁੰਦੀ ਸੀ ਜਾਂ ਸ਼ਾਮੇ ਦੇ ਗਲ ਨੂੰ ਆਪਣੇ ਦੋਹਾਂ ਹੱਥਾਂ ਵਿੱਚ ਘੁੱਟ ਕੇ ਮਾਰ ਸੁੱਟਣਾ ਚਾਹੁੰਦੀ ਸੀ। ਉਹ ਖ਼ੂਨ ਕਰਨ 'ਤੇ ਤੁਲੀ ਹੋਈ ਸੀ। "ਚੁੱਪ ਕਰ, ਕਿਤੇ ਪੁਲਸ ਵਾਲੇ ਨਾ ਹੋਣ। ਉਹ ਵੀ ਬੱਬਰਾਂ ਨੂੰ ਲੱਭਦੇ ਫਿਰਦੇ ਹਨ। ਜੇ ਅਸੀਂ ਹੱਥ ਆ ਗਏ ਤਾਂ ਉਹ ਧਰਮੂ ਦਾ ਪਤਾ ਪੁੱਛਣਗੇ, ਕੀ ਦੱਸਾਂਗੇ?" "ਮੈਂ ਤੇਰਾ ਦੁਸ਼ਮਣ ਨਹੀਂ, ਪ੍ਰੇਮੀ ਆਂ। ਮੇਰੇ ਅੱਖ ਮੇਰੇ ਆਖੇ ਲੱਗ ਜਾਂਦੀਉ ਤਾਂ ਇੱਥੋਂ ਤੱਕ ਨੌਬਤ ਨਾ ਪਹੁੰਚਦੀ।" "ਔਂਤਰਿਆ, ਚੁੱਪ ਰਹੋ। ਪੁਲਸੀਏ ਹੋਣ ਜਾਂ ਡਾਕੂ, ਮੈਂ ਤਾਂ ਰੌਲਾ ਪਾਵਾਂਗੀ।" ਮੰਗੋ ਉੱਚੀ ਬੋਲੀ। ਬਾਹਰੋਂ ਆਵਾਜ਼ ਆਈ, "ਦੀਵਾ ਜਗਦਾ ਏ, ਅੰਦਰ ਗੱਲਾਂ ਵੀ ਹੁੰਦੀਆਂ ਹਨ।" ਇਹਦੇ ਨਾਲ ਹੀ ਬੂਹੇ ਨੂੰ ਧੱਕਾ ਵੱਜਾ ਤੇ ਆਵਾਜ਼ ਆਈ, "ਕੌਣ ਏ ਓਏ ਅੰਦਰ? ਬੂਹਾ ਖੋਲ੍ਹੋ।" ਮੰਗੋ ਉੱਠਣ ਲੱਗੀ ਤਾਂ ਸ਼ਾਮੇ ਨੇ ਰੋਕਿਆ। ਹੌਲੀ ਜਿਹੀ ਆਖਿਆ, "ਮੈਂ ਦੇਖਦਾ ਹਾਂ, ਤੂੰ ਪਾਸੇ ਹੋ ਜਾ, ਅੱਗੇ ਕੂੜ ਵਿੱਚ ਲੁਕ ਜਾ। ਪੁਲਸੀਏ ਜਾਪਦੇ ਨੇ।" ਬਾਹਰਲਿਆਂ ਨੇ ਸ਼ਾਇਦ ਅਮਲੀ ਦਾ ਬੋਲ ਸੁਣ ਲਿਆ। ਉਹਨਾਂ ਆਵਾਜ਼ ਦਿੱਤੀ, "ਪੁਲਸੀਏ ਦੇ ਪੁੱਤਰਾ, ਬੂਹਾ ਖੋਲ੍ਹ, ਨਹੀਂ ਤੇ ਲੱਗੇ ਈ ਖਿੜਕੀ ਤੋੜਨ।" ਸ਼ਾਮੇ ਅਮਲੀ ਦੇ ਸਿਰ ਪੱਥਰ ਪੈ ਗਏ। ਉਸਦੇ ਮਨ ਦੀਆਂ ਮਨ ਵਿੱਚ ਰਹੀਆਂ। ਉਲਟੇ ਲੈਣੇ ਦੇ ਦੇਣੇ ਪੈ ਗਏ। ਵਾਸਨਾ ਦਾ ਲਹੂ ਠੰਡਾ ਹੋ ਗਿਆ। ਉੱਠਿਆ, ਕੁੰਡੀ ਖੋਲ੍ਹੀ। "ਪੁਲਸ ਵਾਲੇ," ਉਸਦੇ ਮੂੰਹੋਂ ਆਪੇ ਹੀ ਨਿਕਲ ਗਿਆ। ਪੁਲਸ ਵਾਲੇ ਬੋਲੇ, "ਤੂੰ ਕੌਣ ਏਂ? ਤੇਰੇ ਨਾਲ ਇਹ ਤੀਵੀਂ ਕੌਣ ਏ?" ਦੋ ਬੰਦੇ ਅੱਗੇ ਤੇ ਦੋ ਪਿੱਛੇ ਰਹੇ। ਉਹਨਾਂ ਨੇ ਘੋੜੀਆਂ ਫੜੀਆਂ ਹੋਈਆਂ ਸਨ। ਚਾਰ ਪੁਲਸੀਏ ਸਨ, ਇੱਕ ਹੌਲਦਾਰ ਤੇ ਤਿੰਨ ਸਿਪਾਹੀ। ਉਹਨਾਂ ਚੌਹਾਂ ਕੋਲ ਪੱਕੀਆਂ ਬੰਦੂਕਾਂ ਸਨ। ਕੰਮ ਉਹਨਾਂ ਦਾ ਖ਼ਤਰੇ ਭਰਿਆ ਸੀ। "ਜੀ, ਜੀ, ਸੰਤੋ ਏ ਸੰਤੋ।" ਸ਼ਾਮੇ ਨੂੰ ਕੁਝ ਦੱਸਣਾ ਹੀ ਪਿਆ। "ਤੇਰੀ ਕੀ ਲੱਗਦੀ ਐ?" "ਮੇਰੀ, ਮੇਰੀ।" ਸ਼ਾਮਾ ਘਬਰਾ ਗਿਆ। ਉਹ ਕੀ ਦੱਸੇ? ਹਵਾਲਦਾਰ ਕੁਝ ਛਿੱਬਾ ਪੈ ਕੇ ਬੋਲਿਆ, "ਹਾਂ, ਤੇਰੀ, ਛੇਤੀ ਦੱਸ।" "ਜੀ, ਜੀ, ਜੀ।" "ਦਿਆ ਪੁੱਤਰਾ, ਬੋਲ ਵੀ, ਕੀ ਤੂੰ ਇਸ ਨੂੰ ਉਧਾਲੀ ਫਿਰਦਾ ਐਂ?" ਸ਼ਾਮੇ ਦਾ ਸਾਰਾ ਨਸ਼ਾ ਲੱਥ ਗਿਆ। ਅਫ਼ੀਮ ਦਾ ਨਸ਼ਾ ਤੇ ਇਸ਼ਕ ਦਾ ਨਸ਼ਾ ਇੱਕਦਮ ਉਤਰ ਗਿਆ। ਉਸ ਸਮੇਂ ਦੀ ਪੁਲਿਸ ਦੇ ਵਤੀਰੇ ਨੂੰ ਉਹ ਚੰਗੀ ਤਰ੍ਹਾਂ ਜਾਣਦਾ ਸੀ। ਮੰਗੋ ਚੁੱਪ ਰਹੀ ਸੀ। ਉਹ ਸਿਰ ਨੀਵਾਂ ਕਰਕੇ ਸੋਚੀ ਜਾ ਰਹੀ ਸੀ ਕਿ ਸਾਰਾ ਭੇਤ ਪ੍ਰਗਟ ਕਰੇ ਜਾਂ ਨਾ ਕਰੇ। ਕੁਝ ਇਸ ਗੱਲ ਨੇ ਵੀ ਝਿਜਕ ਵਿੱਚ ਸੁੱਟ ਦਿੱਤਾ ਕਿ ਜੇ ਸ਼ਾਮੇ ਨੇ ਉਸ ਦਾ ਨਾਂ ਸੰਤੋ ਪੁਲਿਸ ਵਾਲਿਆਂ ਨੂੰ ਦੱਸਿਆ। ਸ਼ਾਮੇ ਨੇ ਉੱਠ ਕੇ ਬੋਲਿਆ, "ਕਿਉਂ?
ਸ਼ਾਇਦ ਇਸ ਲਈ ਕਿ ਉਹ ਆਪਣੇ ਤੇ ਮੰਗੋ ਦਾ ਬਚਾਅ ਕਰਨਾ ਚਾਹੁੰਦਾ ਸੀ। ਮੰਗੋ ਇੱਕ ਬਾਗੀ ਬੱਬਰ ਦੀ ਮਾਂ ਸੀ। ਪੁਲਿਸ ਦੇ ਹੱਥ ਆਇਆਂ ਜ਼ਰੂਰੀ ਸੀ ਕਿ ਜਿੱਥੇ ਪੁਲਿਸ ਨੇ ਉਧਾਲੇ ਦਾ ਮੁਕੱਦਮਾ ਹੱਥ ਲੈਣਾ ਸੀ, ਉੱਥੇ ਧਰਮ ਸਿੰਘ ਬਾਰੇ ਵੀ ਪੁੱਛਗਿੱਛ ਕਰਨੀ ਸੀ। ਉਹਦੇ ਹਿਰਦੇ ਵਿੱਚ ਅਨੋਖੀ ਜੰਗ ਛਿੜ ਗਈ। ਇੱਕ ਪਾਸੇ ਸੀ ਸ਼ਾਮਾ, ਜਿਹੜਾ ਉਸਦਾ ਇਸਤਰੀ ਧਰਮ ਲੁੱਟ ਕੇ ਉਸਦਾ ਜੀਵਨ ਨਸ਼ਟ ਕਰਨਾ ਚਾਹੁੰਦਾ ਸੀ। ਕੁਝ ਕਰਾ ਦਿੱਤਾ ਸੀ ਡਾਕੂਆਂ ਕੋਲੋਂ ਘਰੋਂ ਚੁਕਵਾ ਕੇ। ਉਸ ਨੂੰ ਇਹ ਵੀ ਗੁੱਸਾ ਸੀ ਕਿ ਸ਼ਾਮੇ ਦੀ ਸ਼ੈਤਾਨੀ ਨਾਲ ਹੀ ਨਿਹਾਲੋ, ਕੁਆਰੀ ਮਾਸੂਮ ਲੜਕੀ, ਡਾਕੂਆਂ ਦੇ ਪੰਜੇ ਵਿੱਚ ਫਸੀ। ਉਸ ਨਾਲ ਕੀ ਬੀਤੇਗੀ, ਇਹ ਸੋਚ ਕੇ ਉਸ ਦੇ ਸਰੀਰ ਨੂੰ ਕੰਬਣੀ ਆ ਗਈ। ਸ਼ਾਮਾ ਉਸ ਨੂੰ ਇੱਕ ਖੂਨੀ ਡਾਕੂ ਤੇ ਅੱਤਿਆਚਾਰੀ ਜਮਦੂਤ ਪ੍ਰਤੀਤ ਹੋਇਆ। ਨਫ਼ਰਤ ਦੀ ਅੱਗ ਵਿੱਚ ਇੱਕ ਭਾਂਬੜ ਬਣ ਕੇ ਬਲ ਉੱਠੀ। ਮੰਗੋ ਦਾ ਸਾਰਾ ਸਰੀਰ ਲੂੰਈਂ ਕੰਡੇ ਹੋ ਗਿਆ। ਉਸਦੇ ਕਲੇਜੇ ਦਾ ਰੁੱਗ ਭਰਿਆ ਗਿਆ। ਪੀੜਾ ਨਾਲ ਵਿਆਕੁਲ ਹੋਈ ਉਹ ਬੋਲੀ, "ਮੇਰਾ ਨਾਂ ਸੰਤੋ ਨਹੀਂ, ਮੰਗੋ ਐ ਮੰਗੋ। ਮੈਂ ਆਦਮਪੁਰ ਤੋਂ ਆਂ। ਇਹ ਸ਼ਾਮਾ ਅਮਲੀ ਐ। ਮੇਰਾ ਕੁਝ ਨਹੀਂ ਲੱਗਦਾ, ਕੁਝ ਨਹੀਂ ਲੱਗਦਾ।" ਰਾਤ ਦੀ ਚੁੱਪ ਟੁੱਟੀ। ਮੰਗੋ ਦੇ ਬੋਲਾਂ ਨਾਲ ਧਰਤੀ ਗੂੰਜ ਉੱਠੀ। ਸ਼ਾਮੇ ਦੇ ਦੰਦ ਜੁੜ ਗਏ। ਉਸ ਦੇ ਬੁੱਲ੍ਹ ਖੁਸ਼ਕ ਹੋ ਗਏ। ਅਫ਼ੀਮ ਦਾ ਨਸ਼ਾ ਉਤਰ ਗਿਆ। ਉਸ ਦੇ ਬੁੱਲ੍ਹ ਖੁਸ਼ਕ ਹੋ ਗਏ। ਅਫ਼ੀਮ ਦਾ ਨਸ਼ਾ ਉਤਰ ਗਿਆ। ਸੰਘ ਸੁੱਕ ਗਿਆ। ਉਹਦਾ ਤਾਂ ਸਾਹ ਰੁਕਣ ਲੱਗਾ। ਉਹ ਬਿਟ-ਬਿਟ ਮੰਗੋ ਵੱਲ ਵੇਖਣ ਲੱਗ ਪਿਆ। "ਤੇਰਾ ਕੁਝ ਨਹੀਂ ਲੱਗਦਾ ਤਾਂ ਤੂੰ ਇੱਥੇ ਕਿਵੇਂ ਆਈ?" "ਇਸ ਸ਼ਾਮੇ ਚੰਦਰੇ ਨੇ ਡਾਕੂਆਂ ਨਾਲ ਮਿਲ ਕੇ ਡਾਕਾ ਮਰਵਾਇਆ। ਆਪ ਵੀ ਨਾਲ ਸੀ। ਡਾਕੂ ਪਿੰਡ ਨੂੰ ਲੁੱਟ ਕੇ ਮੈਨੂੰ ਤੇ ਇੱਕ ਕੁੜੀ ਨਿਹਾਲੋ ਨੂੰ ਚੁੱਕ ਲਿਆਏ। ਮੈਨੂੰ ਇਸਦੇ ਹਵਾਲੇ ਕਰ ਗਏ ਤੇ ਨਿਹਾਲੋ ਨੂੰ ਨਾਲ ਲੈ ਗਏ। ਇਸ ਵੈਲੀ ਦਾ ਕੋਈ ਜਾਣੂ ਐ ਦਿਆਲਾ ਚੋਰ, ਜਿਹਦਾ ਇਹ ਖੂਹ ਐ। ਦੋਵੇਂ ਮੈਨੂੰ ਇੱਥੇ ਲੈ ਆਏ। ਉਹ ਤਾਂ ਪਿੰਡ ਨੂੰ ਚਲਾ ਗਿਆ ਈ ਤੇ ਇਹ।" "ਇਹ ਕੀ?" "ਕੀ ਦੱਸਾਂ, ਮੈਨੂੰ ਤੰਗ ਕਰਨ ਲੱਗਾ ਸੀ। ਤੁਸੀਂ ਆ ਗਏ। ਮੈਨੂੰ ਬਚਾਓ ਕਸਾਈ ਕੋਲੋਂ, ਮੈਨੂੰ ਬਚਾਓ ਕਸਾਈ ਕੋਲੋਂ।" "ਕਿਉਂ ਓਏ ਅਮਲੀਆ, ਜੋ ਕੁਝ ਇਹ ਆਖਦੀ ਐ ਸੋ ਠੀਕ ਐ?" ਹਵਾਲਦਾਰ ਸ਼ਾਮੇ ਵੱਲ ਹੋ ਗਿਆ। ਸ਼ਾਮਾ ਕੀ ਆਖੇ, ਕਿਵੇਂ ਝੂਠੀ ਕਹਾਣੀ ਘੜੇ? ਉਹਦੀ ਸੋਚ ਸ਼ਕਤੀ ਸੌਂ ਗਈ। ਉਹ ਚੁੱਪ ਰਿਹਾ। "ਫੜ ਓਏ, ਕੱਢ ਬਾਹਰ ਤੇ ਰਤਾ ਲੰਮਿਆਂ ਪਾ। ਦੇਖ ਫੇਰ ਸਭ ਕੁਝ ਦੱਸਦਾ।" ਸ਼ਾਮਾ ਕੰਬ ਗਿਆ। "ਜੋ ਕੁਝ ਦੱਸਦੀ ਆ ਸੋ ਠੀਕ ਐ," ਸ਼ਾਮਾ ਬੋਲ ਪਿਆ। "ਉਹ ਡਾਕੂ ਕਿਹੜੇ ਸਨ?" "ਜੀ, ਵਰਿਆਮ ਦੀ ਟੋਲੀ।" "ਵਰਿਆਮ ਸਿਉਂ ਦੀ?" "ਜੀ ਸਰਕਾਰ ਮੋਤੀਆਂ ਵਾਲਿਓ, ਮੈਂ ਤਾਂ ਪੁਲਿਸ ਦਾ ਵਫ਼ਾਦਾਰ ਸੇਵਕ ਆਂ। ਇਹ, ਇਹ ਕੀ?" ਉਹ ਚੁੱਪ ਹੋ ਗਿਆ। "ਹਵਾਲਦਾਰ ਜੀ, ਇਹਨਾਂ ਨੂੰ ਪਿੰਡ ਲੈ ਚੱਲੋ। ਫੜੋ ਦਿਆਲੇ ਬਦਮਾਸ਼ ਨੂੰ। ਇਹਨਾਂ ਤਾਂ ਲੁੱਟ ਮਚਾਈ ਹੋਈ ਐ। ਸਾਲੇ ਅਸਾਂ ਲੋਕਾਂ ਦੀ ਸ਼ਾਮਤ ਲਿਆਉਂਦੇ ਆ।" ਸਿਪਾਹੀ ਨੇ ਆਖਿਆ।
ਮੰਗੋ ਦੀ ਤਲਾਸ਼ੀ ਲਈ। ਕੋਈ ਖ਼ਤਰਨਾਕ ਹਥਿਆਰ ਨਾ ਮਿਲਿਆ, ਪਰ ਦੇਸੀ ਸ਼ਰਾਬ ਦੀਆਂ ਦੋ ਬੋਤਲਾਂ ਕੱਖਾਂ ਓਹਲੇ ਰੱਖੀਆਂ ਹੋਈਆਂ ਮਿਲ ਗਈਆਂ। ਉਹਨਾਂ ਨੂੰ ਚੁੱਕ ਕੇ ਦਿਆਲੇ ਵੱਲ ਤੁਰ ਪਏ। ਰਾਤ ਦੀ ਚੁੱਪ ਜਾਦੂਗਰੀ ਨਾਲ ਕੀਲੀ ਹੋਈ ਬਨਸਪਤੀ ਸੁੱਤੀ ਪਈ ਸੀ। ਪੰਛੀ ਸੁੱਤੇ ਹੋਏ ਸਨ। ਆਕਾਸ਼ ਉੱਤੇ ਤਾਰੇ ਢਲਕਦੇ ਸਨ। ਪਿੰਡ ਵਿੱਚੋਂ ਕੁੱਤੇ ਭੌਂਕਣ ਦੀ ਆਵਾਜ਼ ਆਉਂਦੀ ਸੀ। ਚਾਰ ਪੁਲਸੀਏ ਸ਼ਾਮੇ ਦੇ ਸ਼ਾਮੇ ਤੇ ਮੰਗੋ ਦੇ ਪੈਰਾਂ ਨਾਲ ਖੜਕਾ ਰਾਤ ਨੂੰ ਸ਼ਾਂਤ ਵਾਤਾਵਰਨ ਵਿੱਚ ਸੁਣਾਈ ਦਿੰਦਾ ਸੀ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਅਗਲਾ ਇਤਿਹਾਸ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ। ਔਰ ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਵਾਹਿਗੁਰੂ ਸੁਮੱਤ ਬਖਸ਼ੇ, ਅੱਗੇ ਤੋਂ ਸਹੀ ਇਤਿਹਾਸ ਪੜ੍ਹਨ ਸੁਣਨ ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।